ਮੌਕਾ ਮਿਲਿਆ ਤਖਤ ਕੇਸਗੜ੍ਹ ਸਾਹਿਬ ਜਾ ਕੇ ਮੈਂ ਨਤਮਸਤਕ ਹੋਇਆ। ਉਸ ਤੋਂ ਬਾਅਦ ਨੈਣਾ ਦੇਵੀ ਜੀ ਦੇ ਦਰਸ਼ਨ ਕੀਤੇ ਔਰ ਫਿਰ ਉਸ ਦੇ ਨੰਗਲ ਵੀ ਸਾਥੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਅੱਜ ਫੇਰ ਤੋਂ ਜਿਹੜੇ ਸਾਡੇ ਪੁਰਾਣੇ ਸਾਥੀ ਨੇ, ਕਈਆਂ ਨਾਲ ਤਾਂ ਪਿਛਲੇ 40-40 ਸਾਲ ਦੇ ਰਿਸ਼ਤੇ ਨੇ, ਅਸੀਂ ਐਨਐਸਯੂਆਈ ਯੂਥ ਕਾਂਗਰਸ ਇਕੱਠੇ ਕੰਮ ਕਰਦੇ ਰਹੇ ਹਾਂ। ਪ੍ਰਤਾਪ ਸੈਣੀ ਜੀ, ਵੀਰੀ ਜੀ, ਰਾਜ ਸਿੰਘ ਨੰਗਲ ਜੀ, ਗੁਰਬੀਰ ਗਜਪੁਰ ਜੀ ਔਰ ਡਾਕਟਰ ਅਕਸ਼ਰ ਸ਼ਰਮਾ ਜੀ ਸਾਡੇ ਯੂਥ ਕਾਂਗਰਸ ਦੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ। ਤੋ ਸਾਰੇ ਪੁਰਾਣੇ ਸਾਥੀਆਂ ਨੂੰ ਇੱਕ ਵਾਰੀ ਫੇਰ ਦੁਬਾਰਾ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਔਰ ਨਾਲ ਮੈਂ ਇਹਨਾਂ ਨੂੰ ਇਹੀ ਕਹਿਣ ਆਇਆ ਸੀਗਾ ਕਿ ਵੇਲੇ ਕੁਵੇਲੇ ਜਦੋਂ ਇਹ ਬੁਲਾਉਣਗੇ ਜਾਂ ਮੈਂ ਆਪਣੇ ਆਪ ਇਹਨਾਂ ਦਾ ਹਾਲ ਚਾਲ ਪੁੱਛਦਾ ਰਹੂੰਗਾ, ਕਿਉਂਕਿ ਜਿਹੜੇ ਲੋਕ ਇੱਕ ਵਾਰੀ ਜ਼ਿੰਦਗੀ ਨਾਲ ਤੁਰਦੇ ਨੇ, ਇਹ ਤੁਹਾਡਾ ਫਰਜ਼ ਬਣਦਾ ਹੈਗਾ ਕਿ ਜਿੱਥੇ ਤੱਕ ਹੋ ਸਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਹੈ।